ਹੈਲੋ ਹੈਲੋ, ਹਾਂ ਵੀ ਦੱਸ ਦੱਸ। ਹਾਂ ਗੋਲਡੀ।
ਹਾਂ, ਵਿਕਰਮ ਬਰਾੜ ਹੀ ਬੋਲਦਾ ਬਾਈ।
ਹਾਂ ਹਾਂ, ਮੈਂ ਵਿਕਰਮ ਬੋਲ ਰਿਹਾ, ਦੱਸ।
ਹਾਂ, ਮੈਂ ਗੋਲਡੀ ਬੋਲਦਾ। ਬਹੁਤ ਮੈਂ ਕਿਹਾ ਮਾੜਾ ਹੋਇਆ ਬਾਈ ਜੀ, ਤੁਹਾਡੀ ਨਜਾਇਜ਼ ਔਲਾਦ ਵਿਚਾਰੀ ਜਿਹੜੀ ਅਨਿਆਈ ਮੈਂ ਕਿਹਾ ਅਫਸੋਸ ਕਰ ਲਈਏ।
ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ, ਹਾਂਜੀ, ਫੇਰ ਕੋਈ ਅਜੇ ਰਾਣਾ ਮਾਰਤਾ, ਹੁਣ ਇਹ ਮਾਰਤਾ, ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਹੀ ਬੰਦੇ ਕਰੀ ਜਾਂਦੇ ਹੋ ਨਾ, ਤੁਹਾਨੂੰ ਪਤਾ ਤੈਨੂੰ ਹੈ ਵੀ ਕਿਵੇਂ ਕੀ ਅੰਕਿਤ ਨੇ ਕੀ ਕੀਤੀ ਹਰਕਤ, ਪਤਾ ਹੀ ਹੈ ਤੈਨੂੰ ਹਰਕਤ ਸੀ ਅੰਕਿਤ ਦੀ ਕਰਨ ਵਾਲੀ, ਛੋਟੀ ਬੱਚੀਆਂ ਦੇ ਗੋਲੀਆਂ ਮਾਰੀਆਂ ਹੈ।
ਅੱਛਾ ਨਹੀਂ, ਖਾਲਾ ਆਪਦੇ ਮੁੰਡੇ ਦੀ ਸਹੁੰ, ਤੂੰ ਖਾਲਾ ਆਪਦੇ ਮੁੰਡੇ ਦੀ ਸਹੁੰ, ਵਿਕਰਮ ਤੂੰ ਤੂੰ ਆਪਦੇ ਮੁੰਡੇ ਦੀ ਸਹੁੰ ਖਾਲਾ ਵੀ ਇਹ ਤੇਰੇ ਮੁਖਬਰ ਨਹੀਂ ਸੀਗੇ? ਅਜੇ ਰਾਣਾ ਤੇਰਾ ਮੁਖਬਰ ਨਹੀਂ ਸੀ ਤੇ ਜਾਂ ਇਹ ਕੁੱਤੀ ਤੇਰਾ ਮੁਖਬਰ ਨਹੀਂ ਸੀ?
ਹੈ
ਖਾਲਾ ਆਪਦੇ ਘਰਦਿਆਂ ਦੀ ਸਹੁੰ, ਆਪਦੇ ਜਵਾਕਾਂ ਦੀ।
ਮੈਂ ਘਰਦਿਆਂ ਦੀ ਗੱਲ ਇਹ ਗੱਲ ਨਹੀਂ, ਜੇ ਤੂੰ ਫੋਨ ਕੀਤਾ ਬੰਦਿਆਂ ਵਾਲੀ ਗੱਲ ਕਰ ਮੇਰੇ, ਠੀਕ ਹੈ?
ਤੂੰ
ਘਰਦਿਆਂ ਦੀ ਸਹੁੰ ਸੂਹ ਖਾਣ ਵਾਲੀ ਗੱਲ ਨਹੀਂ, ਨਾ ਸਾਡੇ ਕੋਈ ਇਹੋ ਜਿਹੇ ਮੁਖਬਰ ਨੇ, ਤੁਹਾਡੇ ਬੰਦੇ ਨੇ, ਠੀਕ ਹੈ?
ਆਪਦੇ ਫਿਰ ਬੰਦਿਆਂ ਵਾਲੀ ਗੱਲ ਤੂੰ ਵੀ ਕਰਦਾ, ਮੈਂ ਤੈਨੂੰ ਗੱਡੀ ਗੱਲ ਥੋੜਾ ਬਾਈ ਮੈਂ ਕਿਹਾ
ਤੁਸੀਂ ਮਾਰੀ ਜਾਂਦੇ ਹੋ, ਤੁਹਾਡੇ ਸੌ ਰੌਲੇ ਨੇ, ਇਹ ਬੇਵਕੂਫੀਆਂ ਨੇ।
ਸਾਡੇ ਬਾਈ
ਜਿਹੜਾ ਅੰਕਿਤ ਮਰਿਆ ਉਹ ਆਪਦੇ ਆਪਦੀਆਂ ਹਰਕਤਾਂ ਕਰਕੇ ਮਰਿਆ, ਜੋ ਕੰਧ ਬਣਾਉਂਦਾ ਵੱਡਾ ਉਹ ਦਲੇਰ ਸੀ।
ਹਾਂਜੀ ਆ ਗਾਂਟੋ ਹੀ ਗਾਂਟੋ ਤੋਂ ਯਾਰ ਹੁੰਦੀ ਹੈ, ਦੋਵਾਂ ਨਾਲ ਯਾਰੀ ਹੁੰਦੀ ਹੈ ਬਰਾੜ ਸਾਹਿਬ, ਆਪਾਂ ਕਦੇ ਦੋ ਬੰਦੇ ਨਾਲ ਯਾਰੀ ਨਹੀਂ ਰੱਖੀ। ਸਾਡੇ ਗਰੁੱਪ 'ਚ ਬਹੁਤ ਲੱਲੀ ਛੱਲੀ ਤੁਰੀ ਫਿਰਦੀ ਹੈ, ਕਿਤੇ ਹੋਰ ਨੇ ਰੱਖੀ ਹੋਵੇ ਤਾਂ ਰੱਖੀ ਹੋਵੇ, ਮੈਂ ਨਹੀਂ ਰੱਖੀ ਕਦੇ, ਠੀਕ ਹੈ?
ਚੰਗੀ ਗੱਲ ਆ, ਚੰਗੀ ਗੱਲ ਆ, ਚੰਗੀ ਗੱਲ ਆ ਜੀ, ਨਹੀਂ ਰੱਖੀ ਚੰਗੀ ਗੱਲ ਆ।
ਮੈਂ
ਤੁਹਾਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ, ਕਰੀ ਚਲੋ, ਸਾਡਾ ਮੇਰਾ ਤਾਂ ਕੋਈ ਲੈਣ ਦੇਣ ਨਹੀਂ, ਮੈਂ ਤਾਂ ਆਪਦਾ, ਪਰ ਜਿਹੜੀ ਗੱਲਾਂ ਹਰਕਤਾਂ ਜਿਵੇਂ ਆ ਪੋਸਟ ਅੱਜ ਅੰਕਿਤ ਦਾ ਕਰਿਆ ਸੀ, ਅੰਕਿਤ ਤਾਂ ਆਪਦੀ ਆਪਦੀਆਂ ਹਰਕਤਾਂ ਕਰਕੇ ਮਰਿਆ ਉਹ, ਠੀਕ ਹੈ ਨਾ?
ਮੈਂ ਬਾਈ ਜੀ ਮੇਰੀ ਗੱਲ ਸੁਣ ਲਓ, ਇਹ ਸਾਰੇ ਨੂੰ ਜਿਹੜੇ ਨੂੰ ਪੰਜ ਕਦੇ ਹੁੰਦੇ ਵੀ। ਅੱਛਾ, ਅੰਕਿਤ ਜਾਖੜ ਨੇ ਤੇ ਗੋਲੀ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ?
ਛੋਟੀਆਂ ਬੱਚੀਆਂ ਨੂੰ ਕੰਧ ਬਣਾਉਂਦਾ, ਉਹ ਐਡਾ ਦਲੇਰ ਕਰਦਾ, ਠੀਕ ਹੈ ਨਾ?
ਅੰਕਿਤ ਅੰਕਿਤ ਜਾਖੜ ਨੇ ਤੇ ਗੋਲੀ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ?
ਤੂੰ ਮੇਰੇ ਨਾਲ ਇੱਕ ਵਾਰੀ ਪਹਿਲਾਂ ਤੂੰ ਆਰਪੀਜੀ ਵੇਲੇ ਵੀ ਇੱਕ ਵਾਰੀ ਮੈਨੂੰ ਕਾਲ ਕੀਤੀ ਸੀ, ਯਾਦ ਆ?
ਸਾਨੂੰ ਵੀ ਪਤਾ ਤੁਸੀਂ ਕਿੰਨੀ ਕੁ ਦਲੇਰ ਹੋ, ਸਾਰੇ ਮੁੰਡੇ ਨਜਾਇਜ਼ ਚੱਕ ਚੱਕ ਕੇ ਮਾਰੇ ਤੁਸੀਂ ਸਾਨੂੰ।
ਜਦੋਂ ਅਟੈਕ ਕੀਤਾ ਸੀ ਵੀ ਅਸੀਂ ਨਹੀਂ ਕੀਤਾ, ਤੂੰ ਵੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ। ਪੂਰਾ ਹਾਲ ਸਾਲਾ ਨਰਿੰਦਰ ਨਰੁੰਦਾ ਆ ਜਿਹੜਾ ਹੈਗਾ ਤੁਹਾਡਾ ਨਰੇਸ਼, ਇਹ ਕਿਹਦਾ ਬੰਦਾ?
ਮੈਂ ਨਹੀਂ ਕੀਤਾ ਸੀ।
ਤੂੰ ਕਹਿੰਦਾ ਅਸੀਂ ਗਲਤ ਕੰਮ ਨਹੀਂ ਕਰਦੇ ਜੀ, ਅਸੀਂ ਆਹ ਅੱਤਵਾਦੀ ਵਾਲੇ ਚ ਨਹੀਂ ਪੈਂਦੇ, ਉਹ ਕਿਹੜੇ ਨੇ ਹੈਂ?
ਮੈਂ ਅੱਜ ਵੀ ਕਹਿੰਦਾ ਐਮਸੀ ਮੇਰਾ, ਮੈਂ
ਪ੍ਰਦੀਪ ਦਾ ਇਹ ਕੌਣ ਆ?
ਮੈਂ ਅੱਜ ਵੀ ਕਹਿੰਦਾ ਬਰਾੜ ਸਾਹਿਬ, ਮੈਂ ਅੱਜ ਵੀ ਕਹਿੰਦਾ ਬੇਟਾ ਉਹਦੇ ਚ ਕੁਛ ਨਹੀਂ ਸੀ, ਠੀਕ ਹੈ?
ਪ੍ਰਦੀਪ ਮਾਲਕ ਦਾ।
ਜੇ ਆ ਮਾਰਿਆ ਤੇ ਮਾਰ ਕੇ ਤੁਹਾਨੂੰ ਫੋਨ ਵੀ ਲਾਇਆ, ਜਿਹੜੀ ਗੱਲ ਕੀਤੀ ਆ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ, ਤੁਹਾਨੂੰ ਵੀ ਪਤਾ, ਠੀਕ ਹੈ? ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ, ਜਿੰਨੇ ਮੁਖਬਰ ਮਰਜ਼ੀ ਬਣਾ ਲਓ ਸਾਡੇ ਗਰੁੱਪ 'ਚ, ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹੈ, ਠੀਕ ਹੈ? ਤੁਸੀਂ ਸਾਡੇ ਦੁਸ਼ਮਣਾਂ ਨੂੰ ਰਿਮਾਂਡਾਂ ਤੇ ਲਿਆ ਲਿਆ ਕੇ, ਗਰਲਾਲ ਵਾਲੇ ਸ਼ੂਟਰਾਂ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ, ਉਹ ਸਾਨੂੰ ਰਹਿੰਦੀ ਉਮਰ ਤੱਕ ਯਾਦ ਰਹੂਗੀ ਜੀ।
ਠੀਕ ਹੈ।
ਜਿਹੜਾ ਚਸਕਾ, ਜਿਹੜੀ ਚਸਕੇ ਸੇਵਾ ਕੀਤੀ ਹੈ ਨਾ ਲੱਕੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ, ਜਿਹੜਾ ਰਿਮਾਂਡਾਂ ਦੇ ਸਪੈਸ਼ਲ ਉਹਨੂੰ ਤੁਸੀਂ ਟ੍ਰੀਟਮੈਂਟ ਦਿੱਤਾ, ਉਹਦਾ ਧੰਨਵਾਦ ਕਰਨਾ ਮੈਂ ਤੁਹਾਡਾ।
ਹੂੰ ਹੂੰ
ਚੰਗੀ ਤਰ੍ਹਾਂ ਕਰਾਂਗੇ, ਠੀਕ ਹੈ ਨਾ?
ਕੋਈ ਗੱਲ ਨਹੀਂ, ਕੋਈ ਮੇਰੇ ਲਈ ਸਾਡੇ ਲਈ ਤੂੰ ਵੀ ਉਹੋ ਜਿਹਾ, ਉਹ ਵੀ ਉਹੋ ਜਿਹਾ।
ਹਾਂ,
ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ, ਸਿੱਧੀ ਗੱਲ ਆ।
ਸਾਡੇ ਜੀ, ਮੇਰੀ ਗੱਲ ਤੁਸੀਂ, ਮੇਰੀ ਇਹ ਗੱਲ ਦੱਸੋ
ਤੂੰ ਮੈਨੂੰ ਵੀ ਜਾਣਦਾ, ਜੇ ਤੂੰ ਆਪਦਾ ਕਹਿੰਦਾ ਨਾ ਅਸੀਂ ਬਹੁਤ ਉਸੂਲੀ ਆ, ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ। ਤੂੰ ਤਾਂ ਅੱਜ ਆਇਆ ਨਾ, ਸਾਨੂੰ ਇੰਨੇ ਸਾਲ ਹੋ ਗਏ ਇਹੀ ਕੁਝ ਕਰਦੇ ਨੂੰ, ਠੀਕ ਹੈ ਨਾ?
ਬਾਈ ਜੀ, ਫਿਰ ਮੈਨੂੰ ਇਹ ਗੱਲ ਦੱਸੋ, ਉਹਨਾਂ ਨੇ ਮੇਰਾ ਭਰਾ ਗੁਰਲਾਲ ਨੇ ਕੀ ਮਾੜਾ ਕੀਤਾ ਸੀ?
ਬਹੁਤ ਆਏ ਤੇ ਸਹੀ ਰਾਹ ਚੱਲਾਂਗੇ, ਸਹੀ ਰਾਹ ਤੁਹਾਨੂੰ ਦਿਖਾਵਾਂਗੇ, ਨਹੀਂ ਮੰਨੋਗੇ ਤਾਂ ਤੁਹਾਡੀ ਮਰਜ਼ੀ ਆ।
ਗੁਰਲਾਲ ਨੇ ਉਹਨਾਂ ਨੇ ਕੀ ਮਾੜਾ ਕੀਤਾ ਸੀ? ਉਹਨਾਂ ਨੇ ਉਹਨਾਂ ਨੇ ਗੁਰਲਾਲ ਵਾਲੇ ਮਾਰੇ, ਤੁਸੀਂ ਰਿਮਾਂਡ ਤੇ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਕਿਉਂ ਦਿੱਤਾ?
ਸਾਨੂੰ ਕੋਈ ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੱਤਾ।
ਤੁਸੀਂ ਰਿਮਾਂਡ ਤੇ ਉਹਨਾਂ ਨੂੰ ਕਿਉਂ ਰੱਖਿਆ? ਮੈਨੂੰ ਐਂ ਦੱਸੋ
ਰਿਕ ਨੂੰ ਜੁੱਤੀ ਮਾਰੀ ਦੀ ਆ, ਉਹੀ ਤੁਹਾਡੇ ਵਾਲਿਆਂ ਦੇ ਮਾਰੀ ਆ, ਉਹੀ ਉਹਨਾਂ ਦੇ, ਸਾਡੇ ਲਈ ਸਭ ਬਰਾਬਰ ਆ, ਕੁੱਤੇ ਘੋੜੇ ਕਦੇ, ਠੀਕ ਹੈ ਨਾ?
ਬਾਈ ਜੀ। ਇਹ ਥੱਪੜ ਵੀ ਨਹੀਂ ਮਾਰਿਆ ਤੁਸੀਂ
ਉਹ ਤੁਹਾਡੀਆਂ ਕਰੀ ਜਾਓ ਆਪਦੀਆਂ, ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ, ਜੇ ਕਰੋਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ, ਠੀਕ ਹੈ ਨਾ?
ਕਿਉਂਕਿ ਬਾਈ ਜੀ, ਮੈਂ ਤੁਹਾਨੂੰ ਇੰਨੀ ਗੱਲ ਦੱਸਦਾ,
ਅਸੀਂ ਰਾਤ ਵੀ ਤੂੰ ਕਾਲ ਕਰ ਰਿਹਾ ਸੀ, ਮੇਰੇ ਕੋਲ ਨੰਬਰ ਨਹੀਂ ਸੀ, ਰਾਤ ਵੀ ਬਹੁਤ ਕਾਲਾਂ ਆਈਆਂ ਤੇਰੀਆਂ, ਮੈਂ ਚੱਕਿਆ ਨਹੀਂ, ਕਿਤੇ ਅਨਨੋਨ ਨੰਬਰ ਆ।
ਹਾਂ, ਮੈਂ ਹੀ ਕਰ ਰਿਹਾ ਸੀ, ਮੈਂ ਹੀ ਕਰ ਮੈਂ ਤੁਹਾਨੂੰ ਇੰਨੀ ਗੱਲ ਕਹਿਣਾ, ਪੁਲਿਸਿੰਗ ਕਰ ਰਹੇ ਹੋ, ਨਿਰਪੱਖ ਕਰ ਲਓ। ਇਹਨਾਂ ਚਿੱਟਿਆਂ ਨੂੰ, ਸਮਗਲਰਾਂ ਨੂੰ ਤੁਸੀਂ ਸਪੋਰਟ ਕਰਦੇ ਹੋ ਪ੍ਰੋਪਰ ਇਹਨਾਂ ਦੀ ਇਹਨਾਂ ਨੂੰ।
ਨਾ ਅਸੀਂ ਇਹੋ ਜਿਹਾ ਕੰਮ ਕਰਿਆ ਨਾ ਕਰੀਏ, ਠੀਕ ਹੈ ਨਾ? ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਆ, ਤੂੰ ਮੈਨੂੰ ਕਹਿੰਦਾ ਸੀ ਵੀ ਅਸੀਂ ਨਹੀਂ ਕਰਦੇ ਸੀ, ਅੱਤਵਾਦੀਆਂ ਦੇ ਕੰਮ ਨਹੀਂ ਸੀ, ਕੁਛ ਨਹੀਂ ਸੀ।
ਬਾਈ ਜੀ, ਕਰੀ ਜਾਂਦੇ ਹੋ, ਪਰ ਮੈਂ ਤੁਹਾਨੂੰ ਤਾਂ ਇਸ ਲਈ ਬੁਲਾਇਆ
ਆ ਪ੍ਰਦੀਪ ਵਾਲਾ, ਫਿਰ ਆਰਪੀਜੀ ਚ ਨਰੇਸ਼ ਆ ਗਏ, ਇਹ ਕੀ ਕੰਮ ਸੀਗੇ? ਆਪਣੀ ਗੱਲ ਨਹੀਂ ਹੋਈ ਸੀ ਉਦੋਂ?
ਨਹੀਂ। ਉਹ ਬਾਈ ਜੀ, ਤੁਹਾਡੇ ਬਿਕਰਮ ਬਰਾੜ ਸਾਹਿਬ, ਬਿਕਰਮ ਬਰਾੜ ਦੇ ਵਿੱਚ ਸਿੰਘ ਨਹੀਂ ਲੱਗਦਾ, ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਅੱਤਵਾਦੀ ਹੋ ਗਏ? ਤੁਸੀਂ ਨੀ ਗੁਰੂ ਗ੍ਰੰਥ ਸਾਹਿਬ ਮੂਹਰੇ ਮੱਥਾ ਟੇਕਦੇ ਜਾ ਕੇ? ਐ ਪੁਲਿਸ ਦੀ ਐ ਸਿੱਟ ਦੀ ਇਨਕੁਆਇਰੀ ਚ ਨਾਮ ਆਇਆ ਸੀ ਨਾ ਪ੍ਰੇਮੀ ਦਾ।
ਦੇਖਦੇ ਆ, ਅਸੀਂ ਦੇਖਦੇ ਆ, ਕੋਈ ਕਾਨੂੰਨ ਵੀ ਆ, ਤੇਰੇ ਕੋਲ ਕੀ ਹੱਕ ਆ ਕਰਨ ਦਾ, ਠੀਕ ਹੈ ਨਾ? ਪ੍ਰੇਮੀ ਛੱਡ, ਆਰਪੀਜੀ ਅਟੈਕ ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ? ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ? ਉਹ ਤੁਹਾਡਾ ਬੰਦਾ ਨਹੀਂ?
ਜੇ ਤੁਸੀਂ ਮਾਰੂ ਤਾਂ ਜੇ ਨਹੀਂ, ਜੇ ਜੱਗੂ ਨੇ ਮਾਰੂ ਤਾਂ ਤੁਹਾਨੂੰ ਜਵਾਬ ਦੇ ਦਿੱਤੇ, ਤੇ ਤੁਸੀਂ ਨਹੀਂ ਮਾਰੇ ਉਹਦੇ ਜਾ ਕੇ?
ਅਸੀਂ ਤਾਂ ਸਾਡੇ ਲਈ ਤਾਂ ਮੈਂ ਤੈਨੂੰ ਫੇਰ ਕਹਤਾ ਵੀ ਸਾਰੇ ਹੀ ਬਰਾਬਰ ਨੇ, ਕੁੱਤੇ, ਗਧੇ, ਘੋੜੇ ਜਿੰਨੇ ਵੀ ਆ ਸਾਰੇ ਬਰਾਬਰ ਆ।
ਨਹੀਂ, ਜੇ ਜੱਗੂ ਨੇ
ਜੋ ਗਲਤ ਕਰੂ ਉਹ, ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟ੍ਰੀਟਮੈਂਟ ਨਹੀਂ ਦਿੰਦੇ, ਨਾ ਕਦੇ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ, ਠੀਕ ਹੈ ਨਾ?
ਜੇ ਜੱਗੂ ਨੇ ਤੁਹਾਨੂੰ,
ਬਿਲਕੁਲ ਸਹੀ ਗੱਲ ਆ।
ਬਾਈ ਜੀ, ਜੇ ਜੱਗੂ ਨੇ ਤੁਹਾਨੂੰ ਗਿਫਟ ਪੈਕ ਕਰਕੇ ਦੇ ਦੇ, ਜੇ ਮਾਨੂੰ ਉੱਪਰ ਤੁਹਾਨੂੰ ਗਿਫਟ ਪੈਕ ਕਰਕੇ ਦੇ ਦੇ ਜੱਗੂ ਨੇ,
ਬਾਕੀ ਆ ਤੂੰ ਅਜੇ ਅਜੇ ਰੋਣਾ ਮਾਰ ਕੇ ਕਦੇ ਥੋੜੀ ਮਾਰ ਕੇ, ਉਹ ਤੁਹਾਡੀ ਮਰਜ਼ੀ ਆ, ਕਰੋ।
ਬਾਈ ਜੀ, ਜੇ ਤੁਹਾਨੂੰ ਜੱਗੂ ਨੇ ਕਿਸੇ ਨੇ ਮਾਂਗੂ ਰੂਪ ਦਾ ਗਿਫਟ ਪੈਕ ਕਰਕੇ ਦੇ ਦੇ, ਤੇ ਤੁਸੀਂ ਨੀ ਉਹਨਾਂ ਨੂੰ ਫੜ ਕੇ ਅਰੈਸਟ ਪਾ ਸਕਦੇ ਸੀ ਤੁਸੀਂ?
ਹੈਲੋ, ਤੁਹਾਡੇ ਆਪਦੀ ਰੌਲੇ ਆ, ਉਹ ਤੁਹਾਡੇ ਆਪ ਦੇ ਰੌਲੇ ਨਾਲ ਪਤਾ ਨਹੀਂ ਕੀ ਤੁਹਾਡੇ ਰੌਲੇ ਤੁਹਾਡੇ ਕਰਨ। ਅਸੀਂ ਤਾਂ ਜਿਹੜਾ ਗਲਤ ਕੰਮ ਕਰੂਗਾ, ਕਾਨੂੰਨ ਨੂੰ ਹੱਥ 'ਚ ਲਊਗਾ, ਜਿਵੇਂ ਤੂੰ ਤੇ ਅਸੀਂ ਇਹ ਮਾਰਤਾ ਉਹ ਮਾਰਤਾ, ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਜਿੰਨੀ ਗੱਲ ਹੈਗੇ ਆ ਠੋਕ ਕੇ ਕਰਾਂਗੇ, ਸਹੀ ਕੰਮ ਕਰਾਂਗੇ, ਠੀਕ ਹੈ ਨਾ? ਕੋਈ ਸਾਡੇ ਲਈ ਤੁਹਾਡੀ ਪਾਰਟੀ ਨਹੀਂ ਕਲੋਜ਼ ਕੋਈ ਉਹਨਾਂ ਦੇ ਨਹੀਂ।
ਸਾਰਿਆਂ ਦੀ ਕਰੋ, ਸਮਗਲਰਾਂ ਦੀ ਮਦਦ ਨਾ ਕਰੋ, ਸਮਗਲਰਾਂ ਦੀ ਮਦਦ ਨਾ ਕਰੋ ਪੰਜਾਬ ਦੀਆਂ ਚਿੱਟੇ ਵਾਲਿਆਂ ਕਰਕੇ।
ਪਹਿਲਾਂ ਵੀ ਮੈਂ ਤੈਨੂੰ ਇਹੀ ਕਿਹਾ।
ਬਾਈ ਜੀ, ਆਹ ਗੱਲ ਕਹਿ ਰਿਹਾ ਤੁਹਾਨੂੰ, ਨਾ ਕਰੋ ਇਹਨਾਂ ਦੀ ਮਦਦ ਦੀ। ਮੁਖਬਰੀਆਂ ਹੋਰ ਵੀ ਬਹੁਤ ਕਿਤੋਂ ਮਿਲ ਜਾਣੀਆਂ ਨਾ, ਜਿਹੜਾ ਵੱਡੋ ਪਹਿਲਾਂ ਹੀ ਬਹੁਤ ਦੁਨੀਆ ਜੇਲ੍ਹ 'ਚ ਬੈਠੀ ਆ, ਠੀਕ ਆ? ਤੇ ਆਹ ਚਸਕੇ ਵਰਗੀਆਂ ਝੜਮਾਂ ਨੂੰ ਤੁਸੀਂ ਜਿਹੜੀ ਸ਼ਹਿ ਦੇ ਰਹੇ ਹੋ ਨਾ, ਤੇ ਬਾਈ ਜੀ, ਇਹਨਾਂ ਨੇ ਕੋਈ ਚੰਗਾ ਕੰਮ ਕੀਤਾ? ਮੈਨੂੰ ਦੱਸੋ, ਚੰਗਾ ਕੰਮ ਕੀਤਾ ਨਹੀਂ? ਚਲੋ ਅਸੀਂ ਤਾਂ ਚੰਗਾ ਕੋਈ ਨਹੀਂ ਕੀਤਾ ਹੋਣਾ, ਅਸੀਂ ਪ੍ਰਿਯਾ ਮਾਰਤਾ, ਕੋਈ ਨਹੀਂ, ਅਸੀਂ ਅੱਤਵਾਦੀ ਹੋ ਗਏ, ਕੋਈ ਗੱਲ
ਮੇਰੀ ਗੱਲ ਮੇਰੀ ਗੱਲ ਤੂੰ ਫੇਰ ਉਸੇ ਗੱਲ ਤੇ ਆ ਗਿਆ। ਨਾ ਅਸੀਂ ਇਹੋ ਜਿਹੇ ਨੂੰ ਸ਼ਹਿ ਦਿੰਦੇ ਹਾਂ, ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਸਾਫ਼ ਤੈਨੂੰ ਦੱਸਤਾ, ਠੀਕ ਹੈ?
ਨਹੀਂ। ਫਿਰ ਮੇਰੀ ਗੱਲ ਸੁਣੋ, ਇਹ ਸਮਗਲਰ ਸਮਗਲਰਾਂ ਪੰਜਾਹ ਪਰਸੈਂਟ ਪਾਰਟਨਰਸ਼ਿਪ ਰੱਖ ਕੇ ਨਾ, ਤੁਹਾਡੇ ਵਰਗੇ ਤੁਹਾਡੇ ਵਰਗੇ ਨਾ ਤੁਹਾਡੇ ਵਰਗੇ ਮੇਰੀ ਗੱਲ ਸੁਣ, ਮੈਨੂੰ ਮਲੰਗ ਦੱਸਦਾ ਨਾ ਮੈਂ, ਨਹੀਂ ਤੂੰ ਮੈਨੂੰ ਮਲੰਗ ਕਹਿੰਦਾ, ਚਿੱਟਿਆਂ ਦੀ ਕਮਾਈ ਮੈਂ ਨਹੀਂ ਖਾਂਦਾ, ਚਿੱਟਿਆਂ ਦੀ ਕਮਾਈ ਤੁਸੀਂ ਖਾਂਦੇ ਆ, ਠੀਕ ਹੈ?
ਪਰ ਜਿਹੜਾ ਤੁਸੀਂ ਆ ਲੱਗੇ ਹੋ, ਇਹਨੂੰ ਮਾਰ ਕੇ ਪਾਤੀ, ਉਹਨੂੰ ਮਾਰ ਕੇ ਪਾਤੀ, ਪਹਿਲਾਂ ਮੰਨਾ ਮਾਰਤਾ, ਉਹ ਮਾਰਤਾ, ਤੂੰ ਸਹੀ ਗੱਲ ਕਰਨੀ ਸ਼ੁਰੂ ਕਰਨੀ ਹੈ। ਹੁਣ ਤੁਸੀਂ ਮੈਨੂੰ ਤਾਂ ਕਿ ਭੱਜ ਨੂੰ ਕੰਮ ਕੀਤਾ ਸੀ ਮੈਂ ਜਦੋਂ ਆਪਣੇ ਬੱਚਿਆਂ ਨਾਲ ਕਿਹੜੀ ਗੱਲ ਹੈ ਤੇਰੀ? ਹਾਂ,
ਮੈਂ ਨਹੀਂ ਖਾਂਦਾ ਕਿਸੇ ਤੋਂ ਖੋ ਕੇ ਭਾਵੇਂ ਖਾ ਚਿੱਟਾ ਵੇਚ ਕੇ ਨਹੀਂ ਖਾਂਦਾ,
ਨਾ ਅਸੀਂ ਨਾ ਇਸ ਚੀਜ਼ ਨੂੰ ਦੇਖੀਦਾ ਨਾ ਕਰੀਦਾ, ਨਾ ਮੈਨੂੰ ਲੋੜ ਆ ਤੈਨੂੰ ਇਹ ਦੱਸਣ ਦੀ।
ਠੀਕ ਹੈ ਨਾ?
ਤੈਨੂੰ ਮੈਂ ਇੰਨਾ ਦੱਸਦਾ ਵੀ ਜਿਹੜਾ ਤੂੰ ਆਪਦੇ ਬੰਦੇ ਮਾਰੀ ਜਾਂਦਾ ਤਾਂ ਮਾਰੀ ਜਾ, ਸਾਨੂੰ ਕੀ ਆ, ਠੀਕ ਹੈ ਨਾ?
ਮੈਂ ਮੈਂ ਤੈਨੂੰ ਇਹ ਗੱਲ ਦੱਸਦੀ ਬਰਾੜਾ, ਅੱਜ ਮੈਂ ਤੁਹਾਨੂੰ ਇੰਨੀ ਗੱਲ ਹੀ ਕਹਿਣਾ, ਅਜੇ ਰਾਣਾ ਮੁਖਬਰ ਬਣਾਇਆ ਸੀ ਤੁਸੀਂ,
ਸਿੱਧੀ ਗੱਲ ਕਰੋ, ਸਾਡੇ ਲਈ ਦੋਨੇ ਸਿੱਟੇ ਬਿੱਲੇ ਇੱਕ ਬਰਾਬਰ ਹੈ ਤੁਹਾਡੇ। ਹਾਂਜੀ, ਠੀਕ ਹੈ ਨਾ?
ਅਜੇ ਰਾਣਾ ਮੁਖਬਰ ਬਣਾਇਆ ਸੀ, ਉਹਨੂੰ ਵੀ ਮਾਰਿਆ, ਗੋਲੀ ਬਣਾਇਆ ਉਹਨੂੰ ਵੀ ਮਾਰਿਆ, ਜਿਹੜੇ ਜਾਖੜ ਚਾਂਦੀ ਵਰਗੇ ਬਣਾਏ ਹੋਏ ਉਹਨਾਂ ਨੂੰ ਵੀ ਮਾਰਾਂਗੇ, ਹੋਰ ਜਿੰਨੇ ਤੁਹਾਡੇ ਤੋਂ ਨਵੇਂ ਨੂੰ ਬਣਾ ਕੇ ਬਣਾਏ ਜਾਂਦੇ ਆ, ਸਾਰੇ ਬਣਾ ਲਓ, ਸਭ ਮਾਰਾਂਗੇ, ਕੋਈ ਦਿੱਕਤ ਨਹੀਂ।
ਮਾਰੀ ਚੱਲੋ, ਮਾਰੀ ਚੱਲੋ, ਚਾਹੇ ਚਾਂਦੀ ਜਾਖੜ, ਜਿਹੜੇ ਤੈਨੂੰ ਲੱਗਦਾ ਸਾਨੂੰ ਕੁਝ ਨਹੀਂ ਪਤਾ, ਇਹ ਤੈਨੂੰ ਲੱਗਦਾ ਅਸਲ ਨਾ ਅਸੀਂ ਇਹ ਕੁਝ ਬਣਾਇਆ ਨਾ ਬਣਾਈਏ, ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ। ਪਰ ਜੇ ਤੂੰ ਨਹੀਂ ਹਟਦਾ ਤੂੰ ਤਾਂ ਅਸੀਂ ਬਿਲਕੁਲ ਹੱਥ ਤੋਂ ਲਾਵਾਂਗੇ।
ਉਹ ਮੈਨੂੰ ਵੀ ਪਤਾ, ਜੇ ਲੋਕਾਂ ਦੇ ਪੁੱਤ ਮਰਨ ਨਾਲ, ਜੇ ਲੋਕਾਂ ਦੇ ਪੁੱਤ ਮਰਨ ਨਾਲ ਪੁਲਿਸ ਨੂੰ ਕੋਈ ਫਰਕ ਪੈਂਦਾ ਹੁੰਦਾ ਤਾਂ ਘਾਟਾ ਹੀ ਕਾਹਦਾ ਸੀ?
ਤੇ ਤੈਨੂੰ ਗਲਤ ਫੈਸਲੇ
ਜੇ ਤੁਸੀਂ ਕਾਸੇ ਜੋਗੇ ਹੁੰਦੇ ਤੇ ਸਾਨੂੰ ਘਰ ਛੱਡਣੇ ਕਾਹਤੋਂ ਪੈਂਦੇ? ਜੇ ਪੁਲਿਸ ਆਪਦਾ ਕੰਮ ਕਰਦੀ ਹੁੰਦੀ ਨਾ ਤੇ ਸਾਨੂੰ ਘਰ ਨਾ ਛੱਡਣੇ ਪੈਂਦੇ, ਠੀਕ ਹੈ?
ਉਹ ਜੋ ਵੀ ਪੁਲਿਸ ਆਪਦੀ ਕਰਦੀ ਆ, ਤੂੰ ਨਾ ਬਾਹਲਾ ਉੱਤੇ ਨਹੀਂ ਫੜ, ਤੈਨੂੰ ਸਮਝਾਤਾ, ਤੈਨੂੰ ਗੱਲ ਕਰੋ, ਠੀਕ ਹੈ ਨਾ?
ਇੰਡਸਟਰੀਅਲ ਏਰੀਆ 'ਚ ਚੰਡੀਗੜ੍ਹ ਬੰਦਾ ਮਾਰ ਕੇ ਚਲੇ ਗਏ, ਉਹਨੂੰ ਸਬੂਤ ਨਹੀਂ ਮਿਲਿਆ, ਕਾਹਦੀ ਪੁਲਿਸ ਆ
ਜਿਹੜਾ ਬੰਦਾ ਕੋਈ ਪੁੱਠੇ ਕੰਮ ਤੇ ਗਲਤ ਕਰਦੇ ਹੋ ਤੁਸੀਂ, ਜੋ ਕਰਦੇ ਹੋ ਤੇਰਾ ਸਾਨੂੰ ਵੀ ਪਤਾ, ਠੀਕ ਹੈ?
ਹੈ? ਨਹੀਂ, ਪਹਿਲਾਂ ਤਾਂ ਗੱਲ ਦੱਸ, ਚਲੋ ਪੁਲਿਸ ਦੀ ਗੱਲ ਕਰ ਲਾ ਬਰਾੜ,
ਦੱਸਣ ਦੀ ਲੋੜ ਨਹੀਂ, ਪਰ ਆਪਦਾ ਤੁਸੀਂ ਇਹ ਕਰ ਲਿਆ, ਠੀਕ ਹੈ, ਕੋਈ ਗੱਲ ਨਹੀਂ, ਆਪਾਂ ਠੀਕ ਹੈ, ਅਸੀਂ ਆਪਦਾ ਕੰਮ ਕਰਨਾ, ਤੂੰ ਆਪਦੇ ਕੰਮ ਕਰੀ ਜਾਣੇ ਆ, ਕੋਈ ਗੱਲ ਨਹੀਂ, ਦੇਖ ਲਾਂਗੇ ਆਪਾਂ, ਸਿੱਧੀ ਗੱਲ ਠੀਕ ਹੈ ਨਾ?
ਦੀ ਗੱਲ ਹੀ ਕਰ ਲਾ ਬਈ। ਇੰਡਸਟਰੀਅਲ ਏਰੀਆ ਚੰਡੀਗੜ੍ਹ, ਇੰਡਸਟਰੀਅਲ ਏਰੀਆ ਚੰਡੀਗੜ੍ਹ ਜਾ ਕੇ ਮੇਰਾ ਭਰਾ ਮਾਰ ਕੇ ਤੇ ਤੁਹਾਨੂੰ ਸਬੂਤ ਨਹੀਂ ਮਿਲਿਆ, ਕਾਹਦੀ ਪੁਲਿਸ ਹੋ ਤੁਸੀਂ? ਬਰੀ ਹੋ ਗਏ ਬੰਦੇ, ਕੀ ਪੁਲਿਸ ਵਰਕ ਕੀਤਾ ਤੁਸੀਂ? ਹੈਂ?
ਕਿਹੜੇ ਕਿਹੜੇ ਕਿਹੜਾ ਭਰਾ ਮਾਰ ਕੇ?
ਮੈਂ ਕਿਹਾ ਗੁਰਲਾਲ ਨੂੰ ਇੰਡਸਟਰੀਅਲ ਏਰੀਆ 'ਚ ਆ ਕੇ ਮਾਰ ਗਈਆਂ ਝੂਠਾ ਤਿੰਨ, ਤੁਹਾਨੂੰ ਇੱਕ ਸਬੂਤ ਨਹੀਂ ਮਿਲਿਆ, ਕਾਹਦੀ ਪੁਲਿਸ ਹੋ ਤੁਸੀਂ? ਬੰਦੇ ਕੇਸਾਂ 'ਚ ਬਰੀ ਹੋ ਗਏ, ਉਹ ਕਿਵੇਂ ਬਰੀ ਹੋ ਗਏ? ਤੁਸੀਂ ਰਿਮਾਂਡਾਂ 'ਚ ਉਹਨਾਂ ਦੇ ਇੱਕ ਚਪੇੜ ਨਹੀਂ ਵੱਜਣ ਦਿੱਤੀ, ਠੀਕ ਹੈ?
ਨਹੀਂ, ਉਹ ਸਾਡੇ ਸਾਡੇ ਪੰਜਾਬ ਤੇ ਹੋਇਆ ਸੀ, ਉਹ ਇੱਥੇ ਹੋਇਆ ਸੀ, ਚੰਡੀਗੜ੍ਹ ਹੋਈ ਆ।
ਜੱਪੂ ਨੇ ਤੁਹਾਨੂੰ ਮਾਰ ਯਾਰ ਕੇ ਗਿਫਟ 'ਚ ਪਾ ਕੇ ਦੇ ਦੇ, ਠੀਕ ਹੈ?
ਸਾਡਾ ਦੱਸ ਤੁਸੀਂ ਕਿਹੜਾ ਨਹੀਂ ਕੀਤਾ ਤੁਹਾਡਾ? ਅਸੀਂ ਤਾਂ ਜੋ ਸਹੀ ਹੈ, ਮੈਂ ਤੈਨੂੰ ਫੇਰ ਕਹਿ ਰਿਹਾ, ਤੁਹਾਡੇ ਵਾਲੇ ਹੋਏ ਬਿਲਕੁਲ ਸਾਡੇ ਇੱਕ ਬਰਾਬਰ ਆ।
ਐਨਕਾਊਂਟਰ ਜਿੰਨੇ ਕੀਤੇ ਆ ਬਾਈ ਜੀ, ਕੀਤੇ ਆ, ਠੀਕ ਹੈ?
ਜੇ ਕੋਈ ਗਲਤ ਕਰੂਗਾ ਬਿਲਕੁਲ ਟੋਕਾਂਗੇ, ਠੀਕ ਹੈ ਨਾ?
ਹਾਂ, ਮੈਂ ਤੁਹਾਨੂੰ ਇੰਨੀ ਗੱਲ ਕਹਿਣਾ,
ਜੋ ਕਾਨੂੰਨ ਮੁਤਾਬਕ ਬਣਦਾ ਅਰੈਸਟ ਪਾਵਾਂਗੇ, ਜੇ ਬੰਦੇ ਉੱਤੇ ਕਰਨਗੇ ਤਾਂ ਜੋ ਹੋਊਗਾ ਰਿਟੈਲੀਏਸ਼ਨ ਚ ਅਸੀਂ ਉਹ ਕਰਾਂਗੇ।
ਫੇਕ ਐਨਕਾਊਂਟਰ ਕਰ ਕਰਕੇ ਬਾਤ ਬਣਾ ਦੋ,
ਇਹਦੇ ਚ ਕੋਈ ਉਹ ਗੱਲ ਨਹੀਂ। ਤੂੰ ਫੋਨ ਕਰਕੇ ਕਹਿੰਦਾ ਮੈਂ ਉਹਨੂੰ ਮਾਰਤਾ, ਇਹਨੂੰ ਮਾਰਤਾ, ਉਹ ਤੇਰਾ ਉਹ ਵੀ ਤੁਹਾਡੇ ਮੁਖਬਰ ਆ।
ਫੇਕ ਐਨਕਾਊਂਟਰ ਨਾ ਕਰੋ।
ਕੋਈ ਸਾਨੂੰ ਮੁਖਬਰਾਂ ਦੀ ਲੋੜ ਨਹੀਂ, ਸਾਡੇ ਕੋਲ ਕੋਈ ਗੱਲ ਨਹੀਂ, ਬਹੁਤ ਕੁਛ ਆ, ਠੀਕ ਹੈ ਨਾ?
ਹਾਂ ਹਾਂ, ਮੈਨੂੰ ਪਤਾ ਤੁਹਾਡੇ ਕੋਲ ਬਹੁਤ ਕੁਛ ਹੈ, ਤੁਹਾਡੇ ਕੋਲ ਮੁਖਬਰ ਹੀ ਨਹੀਂ, ਹੋਰ ਤੁਹਾਡੇ ਕੋਲ ਛਿੱਕੂ ਨਹੀਂ ਹੈਗਾ।